ਕ੍ਰੁੱਧ ਕੈ ਯੁੱਧ ਕੇ ਦੈਂਤ ਬਲੀ ਨਦ ਸਰੋਣ ਕੋ ਤੈਰ ਕੇ ਪਾਰ ਪਧਾਰਿਓ। ਬਲਵਾਨ ਦੈਂਤ ਨੇ ਕ੍ਰੋਧਿਤ ਹੋ ਕੇ ਯੁੱਧ ਲਈ ਲਹੂ ਸਰੋਣ ਦੀ ਨਦੀ ਨੂੰ ਤਰ ਕੇ ਪਾਰ ਕੀਤਾ। ਲੈ ਕਰ ਵਾਰ ਆਓ ਡਾਰ ਸੰਭਾਰ ਕੈ ਸਿੰਘ ਕੋ ਦੌਰ ਕੈ ਜਾਏ ਹਕਾਰਿਓ। ਤਲਵਾਰ ਅਤੇ ਢਾਲ ਨੂੰ ਸੰਭਾਲ ਕੇ ਦੌੜਦੇ ਹੋਏ ਸ਼ੇਰ ਨੂੰ ਜਾ ਲਲਕਾਰਿਆ। ਆਵਤ ਭੇਖ ਕੈ ਚੰਡ ਕੁਵੰਡ ਤੇ ਬਾਣ ਲੱਗਿਓ ਤਨ ਮੂਰਛ ਪਾਰਿਓ। ਉਸ ਨੂੰ ਆਉਂਦਿਆਂ ਵੇਖ ਕੇ ਚੰਡੀ ਨੇ ਧਨੁਸ਼ ਨਾਲ ਤੀਰ ਸਾਧ ਕੇ ਮਾਰਿਆ, ਜਿਸ ਦੇ ਲੱਗਦਿਆਂ ਹੀ ਦੈਂਤ ਦੇ ਸਰੀਰ ਨੂੰ ਮੂਰਛਿਤ ਕਰ ਦਿੱਤਾ। ਰਾਮ ਕੇ ਭਰਾਤਨ ਜਿਉ ਹਨੂਮਾਨ ਕੋ ਸੈਲ ਸਮੇਤ ਧਰਾ ਪਰ ਡਾਰਿਓ। ਜਿਵੇਂ ਰਾਮ ਦੇ ਛੋਟੇ ਭਰਾ ਭਰਤ ਨੇ ਸੰਜੀਵਨੀ ਬੂਟੀ ਵਾਲੇ ਪਰਬਤ ਸਹਿਤ ਹਨੂਮਾਨ ਨੂੰ ਧਰਤੀ ਉੱਤੇ ਟਿਕਾ ਦਿੱਤਾ ਸੀ। ਫੇਰ ਉਠਿਓ ਕਰ ਲੈ ਕਰ ਵਾਰ ਕੋ ਚੰਡ ਪ੍ਰਚੰਡ ਸਿਉ ਜੁੱਧ ਕਰਿਓ ਹੈ। ਹੱਥ ਵਿੱਚ ਤਲਵਾਰ ਲੈ ਕੇ ਫਿਰ ਉੱਠਿਆ ਅਤੇ ਪ੍ਰਚੰਡ ਚੰਡੀ ਨਾਲ ਯੁੱਧ ਕਰਨਾ ਸ਼ੁਰੂ ਕਰ ਦਿੱਤਾ। ਘਾਇਲ ਕੈ ਤਨ ਕੇਹਰ ਤੇ ਬਹਿ ਸਰੋਣ ਸਮੂਹ ਧਰਾਣ ਭਰਿਓ ਹੈ। ਉਸ ਨੇ ਸ਼ੇਰ ਨੂੰ ਘਾਇਲ ਕਰ ਦਿੱਤਾ ਅਤੇ ਉਸ ਦੇ ਜ਼ਖਮ ਤੋਂ ਬਹੁਤ ਸਾਰਾ ਲਹੂ ਧਰਤੀ ਉੱਤੇ ਡੁੱਲ ਗਿਆ। ਸੋ ਉਪਮਾ ਕਬ ਨੇ ਬਰਨੀ ਮਨ ਕੀ ਹਰਨੀ ਤਹ ਨਾਉ ਧਰਿਓ ਹੈ। ਉਸ ਦੀ ਉਪਮਾ ਕਵੀ ਨੇ ਵਰਣਨ ਕੀਤੀ ਹੈ। ਉਸ ਦਾ ਨਾਂ ਮਨ ਨੂੰ ਹਰਨ ਵਾਲੀ ਮਨ ਮੋਹਕ ਰੱਖ ਦਿੱਤਾ ਹੈ। ਗੇਰੂ ਨੰਗ ਪਰ ਕੈ ਬਰਖਾ ਧਰਨੀ ਪਰ ਮਾਨੋ ਰੰਗ ਢਰਿਓ ਹੈ। ਮਾਨੋ ਗੇਰੂ ਦੇ ਪਰਬਤ ਨਗ ਉੱਤੇ ਵਰਸ਼ਾ ਹੋਣ ਕਰਕੇ ਧਰਤੀ ਉੱਤੇ ਉਸ ਦਾ ਰੰਗ ਡੁੱਲ ਗਿਆ ਹੋਵੇ। ਸੋਨਤ ਬਿੰਦ ਸੋ ਚੰਡ ਪ੍ਰਚੰਡ ਸੋ ਯੁੱਧ ਕਰਿਓ ਰਣ ਮੱਧ ਰੋਹੇਲੀ। ਕ੍ਰੋਧਵਾਨ ਹੋ ਕੇ ਪ੍ਰਚੰਡ ਚੰਡੀ ਨੇ ਯੁੱਧ ਭੂਮੀ ਵਿੱਚ ਰਕਤ ਬੀਜ ਨਾਲ ਘੋਰ ਲੜਾਈ ਲੜੀ। ਪੈਦਲ ਮੈਦਲ ਮੀਜ ਦਇਓ ਤਿਲ ਤੇ ਜਿਮ ਤੇਲ ਨਿਕਾਰਤ ਤੇਲੀ। ਵੈਰੀ ਦੇ ਦਲ ਵਿੱਚ ਵੜ ਕੇ ਪਲ ਵਿੱਚ ਹੀ ਮਿੱਧ ਦਿੱਤਾ ਹੈ, ਜਿਵੇਂ ਤਿਲਾਂ ਤੋਂ ਤੇਲੀ ਤੇਲ ਕੱਢਦਾ ਹੈ। ਸਰੋਣ ਭਰਿਓ ਤਰਣੀ ਪਰ ਚੁਐ ਰੰਗ ਰੇਜ ਕੀ ਰੇਨੀ ਜਿਉ ਫੂਟ ਕੈ ਫੈਲੀ। ਧਰਤੀ ਉੱਤੇ ਲਹੂ ਇਸ ਤਰ੍ਹਾਂ ਚੋਇਆ ਪਿਆ ਸੀ ਜਿਵੇਂ ਲਿਲਾਰੀ ਰੰਗ ਰੇਜ ਦੀ ਰੰਗ ਦੀ ਮਟਕੀ ਰੇਨੀ ਟੁੱਟ ਕੇ ਫੈਲ ਗਈ ਹੈ। ਘਾਉ ਲਸੈ ਤਨ ਦੈਤ ਕੇ ਯੋਜਨ ਦੀਪਕ ਮੱਧ ਫਨੋਸ ਕੀ ਥੈਲੀ।
ਦੈਤ ਰਕਤ ਬੀਜ ਦੇ ਸਰੀਰ ਉੱਤੇ ਜ਼ਖਮ ਇੰਜ ਲਿਸ਼ਕ ਰਹੇ ਹਨ ਮਾਨੋ ਫਾਨੂਸ ਝਾੜ ਦੀ ਥੈਲੀ ਵਿੱਚ ਦੀਵੇ ਜਗ ਰਹੇ ਹੋਣ। ਸ਼ਰੌਣਤ ਬਿੰਦ ਕੋ ਸ਼ਰੌਣ ਪਰਿਓ, ਧਰ ਸ਼ਰੌਣਤ ਬਿੰਦ ਅਨੇਕ ਭਏ ਹੈ। ਰਕਤ ਬੀਜ ਦਾ ਲਹੂ ਧਰਤੀ ਉੱਤੇ ਪਿਆ ਹੈ ਤਾਂ ਉਸ ਤੋਂ ਅਨੇਕ ਰਕਤ ਬੀਜ ਪੈਦਾ ਹੋ ਗਏ ਹਨ। ਚੰਡ ਪ੍ਰਚੰਡ ਕੁਵੰਡ ਸੰਭਾਰ ਕੇ ਬਾਣਨ ਸਾਥ ਸੰਘਾਰ ਦਏ ਹੈ। ਪ੍ਰਚੰਡ ਚੰਡੀ ਨੇ ਧਨੁਸ਼ ਨੂੰ ਸੰਭਾਲ ਕੇ ਬਾਣਾਂ ਨਾਲ ਸਾਰੇ ਮਾਰ ਦਿੱਤੇ ਹਨ। ਸ਼ਰੌਣ ਸਮੂਹ ਸਮਾਏ ਗਏ, ਬਾਹਰੋਂ ਸੋ ਭਏ ਹੱਥ ਫੇਰ ਲਏ ਹੈ। ਜਦੋਂ ਸਾਰੇ ਰਕਤ ਬੀਜ ਸਮੇਟ ਦਿੱਤੇ ਗਏ ਤਦੋਂ ਫਿਰ ਹੋਰ ਹੋ ਗਏ ਹਨ ਅਤੇ ਉਹਨਾਂ ਨੂੰ ਵੀ ਫਿਰ ਚੰਡੀ ਨੇ ਮਾਰ ਦਿੱਤਾ। ਬਾਰਦ ਧਾਰ ਭਰੈ ਧਰਣੀ, ਮਾਨੋ ਬਿੰਬਰ ਹੈ ਮਿਟ ਕੈ ਜੋ ਗਏ ਹੈ। ਮਾਨੋ ਮੀਂਹ ਪੈਣ ਨਾਲ ਧਰਤੀ ਤੋਂ ਬੁਲਬੁਲੇ ਪੈਦਾ ਹੁੰਦੇ ਹੋਣ, ਮਿਟਦੇ ਹੋਏ ਚਲੇ ਜਾਂਦੇ ਹੋਣ। ਜੇਤਕ ਸ਼ਰੌਣ ਕੀ ਬੂੰਦ ਗਿਰੈ, ਰਨ ਤੇਤਕ ਸ਼ਰੌਣਤ ਬਿੰਦ ਹੋਇ ਆਈ। ਜਿਤਨੀਆਂ ਲਹੂ ਦੀਆਂ ਬੂੰਦਾਂ ਰਣ ਭੂਮੀ ਵਿੱਚ ਡਿੱਗਦੀਆਂ ਹਨ, ਉਤਨੇ ਹੀ ਰਕਤ ਬੀਜ ਪੈਦਾ ਹੋ ਜਾਂਦੇ ਹਨ। ਮਾਰ ਹੀ ਮਾਰ ਪੁਕਾਰ ਹਕਾਰ ਕੈ, ਚੰਡ ਪ੍ਰਚੰਡ ਕੇ ਸਮੂਹੇ ਧਾਈ। ਦੈਂਤ ਮਾਰੋ ਮਾਰੋ ਪੁਕਾਰਦੇ ਹੋਏ ਲਲਕਾਰੇ ਮਾਰਦੇ ਪ੍ਰਚੰਡ ਚੰਡੀ ਦੇ ਸਾਹਮਣੇ ਢੁਕਦੇ ਹਨ। ਭੇਖ ਕੇ ਕੋਤਕ ਤਾਂ ਛਿਨ ਮੈਂ ਕਵ ਨੇ ਮਨ ਮੈਂ ਉਪਮਾ ਠਹਿਰਾਈ। ਉਸ ਛਿਨ ਦੇ ਕੌਤਕ ਨੂੰ ਵੇਖ ਕੇ ਕਵੀ ਦੇ ਮਨ ਵਿੱਚ ਉਪਮਾ ਸੁੱਝਦੀ ਹੈ। ਮਾਨੋ ਸੀਸ ਮਹਿਲ ਕੇ ਬੀਚ, ਸੋ ਮੂਰਤ ਏਕ ਅਨੇਕ ਕੀ ਝਾਈ। ਮਾਨੋ ਸ਼ੀਸ਼ ਮਹਿਲ ਵਿੱਚ ਇੱਕੋ ਮੂਰਤ ਅਨੇਕ ਦਾ ਝੋਲਾ ਦਿੰਦੀ ਹੋਵੇ। ਸ਼ਰੌਣਤ ਬਿੰਦ ਅਨੇਕ ਉਠੇ, ਰਣ ਕ੍ਰੁੱਧ ਕੈ ਜੁਧ ਕੋ ਫੇਰ ਜੁਟੇ ਹੈ। ਅਨੇਕ ਰਕਤ ਬੀਜ ਯੁੱਧ ਭੂਮੀ ਵਿੱਚ ਉੱਠ ਕੇ ਕ੍ਰੋਧ ਨਾਲ ਫਿਰ ਜੰਗ ਵਿੱਚ ਜੁਟ ਗਏ ਹਨ। ਚੰਡ ਪ੍ਰਚੰਡ ਕਮਾਨ ਤੇ ਬਾਨ, ਸੋ ਭਾਨ ਕੀ ਅੰਸ ਸਮਾਨ ਛੁਟੇ ਹੈ। ਪ੍ਰਚੰਡ ਚੰਡੀ ਦੀ ਕਮਾਨ ਤੋਂ ਸੂਰਜ ਦੀਆਂ ਕਿਰਨਾਂ ਅੰਸ਼ ਵਾਂਗ ਤੀਰ ਛੁੱਟਦੇ ਹਨ। ਮਾਰ ਬਿਦਾਰ ਦੇ ਸੋ ਭਏ, ਫਿਰ ਲੈ ਮੁੰਗਰਾ ਜਿਮ ਧਾਨ ਕੁੱਟਿਆ ਹੈ। ਚੰਡੀ ਨੇ ਉਹਨਾਂ ਨੂੰ ਮਾਰ ਕੇ ਨਸ਼ਟ ਕਰ ਦਿੱਤਾ ਹੈ, ਪਰ ਉਹ ਫਿਰ ਹੋਰ ਹੋ ਗਏ ਹਨ। ਦੇਵੀ ਉਹਨਾਂ ਨੂੰ ਇੰਜ ਕੁੱਟਦੀ ਹੈ ਜਿਵੇਂ ਮੋਹਲੇ ਨਾਲ ਧਾਨ ਕੁੱਟੀਦੇ ਹਨ।
ਚੰਡ ਦਏ ਸਿਰ ਖੰਡ ਜੁਦੇ ਕਰ ਬਿਲਨ ਤੇ ਜਨ ਬਿੱਲ ਤੁਟੈ ਹੈ। ਚੰਡੀ ਨੇ ਖੰਡੇ ਨਾਲ ਉਹਨਾਂ ਦੇ ਸਿਰ ਇੰਜ ਵੱਖਰੇ ਕਰ ਦਿੱਤੇ ਹਨ ਮਾਨੋ ਬਿਲ ਬ੍ਰਿਛ ਨਾਲੋਂ ਬਿਲ ਫਲ ਟੁੱਟੇ ਹੋਣ। ਸ੍ਰੋਨਤ ਬਿੰਦ ਅਨੇਕ ਭਏ ਅਸ ਲੈ ਕਰ ਚੰਡ ਸੋ ਐਸੇ ਉਠੇ ਹੈ। ਰਕਤ ਬੀਜ ਅਨੇਕ ਪੈਦਾ ਹੋ ਕੇ ਤਲਵਾਰਾਂ ਫੜ ਕੇ ਚੰਡੀ ਵੱਲ ਇਸ ਤਰ੍ਹਾਂ ਉੱਠ ਕੇ ਵੱਧਦੇ ਹਨ। ਬੂੰਦਨ ਤੇ ਉੱਠ ਕੇ ਬਹੁ ਦਾਨਵ ਬਾਨਨ ਬਾਰਿਦ ਜਾਨ ਬੁਠੇ ਹੈ। ਲਹੂ ਦੀਆਂ ਬੂੰਦਾਂ ਤੋਂ ਦੈਂਤ ਪੈਦਾ ਹੋ ਰਹੇ ਹਨ ਅਤੇ ਉਹ ਇੰਜ ਤੀਰ ਚਲਾਉਂਦੇ ਹਨ ਮਾਨੋ ਬੱਦਲਾਂ ਨੇ ਝੜੀ ਲਾਈ ਹੋਵੇ। ਫੇਰ ਕੁਵੰਡ ਪ੍ਰਚੰਡ ਸੰਭਾਰ ਕੈ ਬਾਨ ਪ੍ਰਹਾਰ ਸੰਘਾਰ ਸੁਟੇ ਹੈ। ਪ੍ਰਚੰਡ ਚੰਡੀ ਨੇ ਫਿਰ ਧਨੁਸ਼ ਸੰਭਾਲ ਕੇ ਤੀਰਾਂ ਦੀ ਮਾਰ ਨਾਲ ਸਾਰੇ ਸੰਘਾਰ ਦਿੱਤੇ ਹਨ। ਐਸੇ ਉਠੇ ਫਿਰ ਸਰੌਣ ਤੇ ਦੈਤ ਸੋ ਮਾਨੋ ਸੀਤ ਤੇ ਰੋਮ ਉਠੇ ਹੈ। ਪਰ ਫਿਰ ਲਹੂ ਤੋਂ ਦੈਂਤ ਇੰਜ ਉੱਠ ਰਹੇ ਹਨ ਮਾਨੋ ਠੰਡ ਨਾਲ ਰੋਮ ਖੜੇ ਹੋ ਗਏ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।